ਕਿਸੇ ਵਿਅਕਤੀ ਨੂੰ ਉਮਰ ਭਰ ਦੀ ਕਮਾਈ ਤੋਂ ਹੱਥ ਧੋਣਾ ਪੈ ਜਾਵੇ ਤਾਂ ਫਿਰ ਉਸ ਇਨਸਾਨ ਦੇ ਲਈ ਦੁਨੀਆ ਤੇ ਜਿਊਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ ਤੇ ਆਖਿਰਕਾਰ ਉਸ ਇਨਸਾਨ ਨੂੰ ਸਿਵਾਏ ਖੁਦਕੁਸ਼ੀ ਕਰਨ ਤੋਂ ਇਲਾਵਾ ਕੁਝ ਹੋਰ ਵੀ ਸੁੱਝਦਾ ਨਹੀਂ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਪਿੰਡ ਗੜਾ ਵਿਖੇ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਫੇਸਬੁੱਕ ਤੇ ਲਾਈਵ ਹੋ ਕੇ ਸਾਰੀ ਘਟਨਾ ਦੱਸਣ ਤੋਂ ਬਾਅਦ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਫਿਲਹਾਲ ਪੁਲਿਸ ਨੇ ਇਸ ਸਾਰੇ ਮਾਮਲੇ ਵਿੱਚ ਮ੍ਰਿਤਕ ਵਿਅਕਤੀ ਦੀ ਵੀਡੀਓ ਤੇ ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਦੇ ਆਧਾਰ ਤੇ ਦੋਸ਼ੀ ਪਵਨ ਕੁਮਾਰ ਅਤੇ ਉਸ ਦੇ ਪਰਿਵਾਰ ਵਿਰੁੱਧ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਪਰਿਵਾਰ ਇੱਕ ਗਰੋਹ ਵਜੋਂ ਕੰਮ ਕਰ ਰਿਹਾ ਸੀ, ਜੋ ਅਮੀਰ ਬਣਾਉਣ ਦੀ ਕੋਸ਼ਿਸ਼ ਵਿੱਚ ਦੂਜਿਆਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਲੱਖਾਂ ਰੁਪਏ ਠੱਗ ਲੈਂਦਾ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਗੜਾ ਦਾ ਕਸ਼ਮੀਰੀ ਲਾਲ, ਜੋ ਕਿ ਦੋ ਬੱਚਿਆਂ ਦਾ ਪਿਤਾ ਹੈ, ਆਪਣੇ ਹੀ ਪਿੰਡ ਵਿੱਚ ਚਮੜੇ ਦੇ ਦਸਤਾਨੇ ਬਣਾਉਣ ਦਾ ਕੰਮ ਕਰਦਾ ਸੀ ਅਤੇ ਉਸ ਕੋਲ 7 ਸਾਲ ਪਹਿਲਾਂ ਪਵਨ ਕੁਮਾਰ ਨਾਮ ਦਾ ਇੱਕ ਵਿਅਕਤੀ ਆਇਆ ਸੀ ਤੇ ਆਪਣੀਆਂ ਗੱਲਾਂ ਵਿੱਚ ਫਸਾ ਕੇ ਉਸ ਕੋਲੋਂ ਰਕਮ ਦੁੱਗਣੀ ਕਰਨ ਲਈ 22,75,000 ਰੁਪਏ ਠੱਗ ਲਏ, ਜਿਸ ਕਾਰਨ ਉਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਲਾਈਵ ਵੀਡੀਓ 'ਚ ਉਸ ਨੇ ਪਵਨ ਕੁਮਾਰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ ਹੈ। ਉਕਤ ਘਟਨਾ ਤੋਂ ਬਾਅਦ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅੱਜ ਕਸ਼ਮੀਰਾ ਲਾਲ ਪੁੱਤਰ ਜੀਤ ਰਾਮ, ਜੋ ਕਿ ਪਿੰਡ ਗੜੇ ਦਾ ਵਸਨੀਕ ਹੈ ਔਰ ਤਿੰਨਾਂ ਭੈਣਾਂ ਦਾ ਇਕਲੌਤਾ ਭਰਾ ਹੈ, ਉਸ ਦੇ ਦੋ ਬੱਚੇ, ਇੱਕ ਲੜਕਾ ਇੱਕ ਲੜਕੀ ਹਨ, ਜੋ ਕਿ ਹਾਲੇ ਉਹ ਨਾਬਾਲਗ ਨੇ, 14-15 ਸਾਲ ਦੇ ਹਨ। ਔਰ ਕਸ਼ਮੀਰਾ ਲਾਲ ਨੂੰ ਸਾਡੇ ਲਾਗਲੇ ਪਿੰਡ ਸੈਫਾਬਾਦ ਤੋਂ ਇੱਕ ਫਾਈਨੈਂਸਰ ਜਿਹੜਾ, ਜੋ ਕਿ ਪੰਜਾਬ ਦਾ ਨਹੀਂ ਹੈ, ਉਹ ਗੈਰ ਕਾਨੂੰਨੀ ਢੰਗ ਨਾਲ ਫਾਈਨੈਂਸ ਚਲਾ ਰਿਹਾ। ਉਸਨੇ ਇਸ ਨੂੰ ਉਕਸਾਇਆ ਕਿ ਤੇਰੇ ਪੈਸੇ ਜਿਹੜੇ ਫਾਈਨੈਂਸ ਵਿੱਚ ਲਵਾ ਦਿੰਨੇ ਆ। ਉਸਨੇ ਉਸ ਦੀ ਵੀਡੀਓ ਮੁਤਾਬਕ ਪਤਾ ਲੱਗਦਾ ਕਿ ਇਸ ਨੂੰ ਕਿਹਾ ਕਿ ਪੈਸੇ ਦੇ, ਪਰ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹਨ। ਪਰ ਫਿਰ ਵੀ ਉਹਨੂੰ ਮਜਬੂਰ ਕੀਤਾ ਕਿ ਤੂੰ ਆਪਣਾ ਘਰ ਗਿਰਵੀ ਰੱਖ ਦੇ। ਉਸਨੇ ਇਹਨਾਂ ਦੇ ਝਾਂਸੇ ਵਿੱਚ ਆ ਕੇ ਜਿਹੜੇ ਆਪਣਾ ਘਰ ਗਿਰਵੀ ਰੱਖਿਆ, ਆਪਣੇ ਯਾਰਾਂ ਦੋਸਤਾਂ ਤੋਂ, ਆਪਣੇ ਭੈਣਾਂ ਭਰਾਵਾਂ ਤੋਂ ਪੈਸੇ ਫੜ ਕੇ ਕਰੀਬ 25 ਲੱਖ ਦੇ ਕਰੀਬ ਉਹਨੂੰ ਪੈਸੇ ਦੇ ਦਿੱਤੇ। ਔਰ ਜਦੋਂ ਉਸਨੇ ਕਾਫੀ ਸਮੇਂ ਬਾਅਦ ਪੈਸਿਆਂ ਦੀ ਮੰਗ ਕੀਤੀ ਤਾਂ ਉਸ ਨੂੰ ਉਲਟਾ ਡਰਾਇਆ ਗਿਆ ਕਿ ਤੇਰਾ ਜਿਹੜਾ ਇੱਕ ਸਾਡੇ ਪਾਸ ਚੈੱਕ ਪਿਆ ਹੈ, ਉਸ ਨੂੰ ਅਸੀਂ ਜਿਹੜਾ ਬੈਂਕ ਵਿੱਚ ਲਗਾ ਕੇ ਤੇਰੇ ਤੇ ਕੇਸ ਕਰਾਂਗੇ, ਉਸ ਦੀ ਰਿਕਵਰੀ ਕਰਾਂਗੇ। ਉਲਟਾ ਦੇਣ ਦੀ ਬਜਾਏ ਉਸ ਤੋਂ ਪੈਸੇ ਮੰਗਣ ਦੀ ਗੱਲ ਕਰਨ ਲੱਗੇ। ਅੱਗੇ ਉਹ ਤੇ ਉਸ ਨੂੰ ਆਖਣ ਲੱਗੇ ਕਿ ਤੇਰੇ ਬੱਚਿਆਂ ਦੇ ਵੀ ਅਸੀਂ ਨਾਂ ਲਿਖ ਲਿਆਂਦੇ ਹਨ ਔਰ ਤੇਰੇ ਆਂਢ ਗੁਆਂਢ ਦੇ ਵੀ ਨਾਂ ਲਿਖ ਲਿਆਂਦੇ ਹਨ, ਅਸੀਂ ਤੈਨੂੰ ਵੱਡੇ ਪੱਧਰ ਤੇ ਤੰਗ ਪਰੇਸ਼ਾਨ ਕਰਾਂਗੇ। ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਔਰ ਉਸਨੇ ਉਸ ਨੂੰ ਇੰਨਾ ਮਜਬੂਰ ਕੀਤਾ ਕਿ ਉਹ ਖੁਦਕੁਸ਼ੀ ਕਰਨ ਤੇ ਮਜਬੂਰ ਹੋ ਗਿਆ। ਉਹਨੇ ਅੱਜ ਆਪਣੀ ਆਤਮ ਲੀਲਾ ਜਿਹੜੀ ਆ ਖਤਮ ਕਰ ਦਿੱਤੀ ਹੈ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਫੜ ਕੇ ਜਲਦੀ ਤੋਂ ਜਲਦੀ ਜਿਹੜਾ ਜੇਲ੍ਹਾਂ ਵਿੱਚ ਭੇਜਿਆ ਜਾਵੇ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਪਰਿਵਾਰ ਆ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦਾ ਜਿਹੜਾ ਹੁਣ ਪਾਲਣ ਪੋਸ਼ਣ ਬਹੁਤ ਔਖਾ ਹੈ ਔਰ ਇਸ ਕਰਕੇ ਇਹਨਾਂ ਨੂੰ ਕੋਈ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਔਰ ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਪਰਿਵਾਰ ਦੇ ਕਿਸੇ ਇੱਕ ਵਿਅਕਤੀ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ।